ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਸਕਦੇ ਹੋ ਜੀ ਆਪਾਂ ਘੜੁੰਮ ਏਰੀਏ ਦੇ ਵਿੱਚ ਖੜੇ ਹਾਂ ਜੀ। ਸੇਵਾ ਚੱਲ ਰਹੀ ਹੈ ਜੀ, ਸੰਗਤਾਂ ਆਪਣੇ ਪੂਰੇ ਜ਼ੋਰ ਸ਼ੋਰ ਨਾਲ ਵੇਖੋ, ਹਰ ਇੱਕ ਵੀਰ ਆਪੋ ਆਪਣਾ ਸਹਿਯੋਗ ਪਾ ਰਿਹਾ ਜੀ ਤੇ ਪ੍ਰਸ਼ਾਸਨ ਦੇ ਅਧਿਕਾਰੀ ਸਰ ਉਹ ਵੀ ਇੱਥੇ ਮੌਕੇ ਤੇ ਮੌਜੂਦ ਆ ਜੀ ਤੇ ਜਿਹੜੀ ਹਰ ਇੱਕ ਨਿਗਰਾਨੀ ਰੱਖ ਰਹੇ ਆ ਤੇ ਵੀਰਾਂ ਨੂੰ ਸੂਚਿਤ ਕਰਦੇ ਆ ਵੀ ਡੂੰਘੇ ਪਾਣੀ ਦੇ ਵਿੱਚ ਸਿਰੇ ਤੇ ਜਾ ਕੇ ਕੋਈ ਬਾਈਟ ਦੇਣਾ ਜਾਂ ਕੋਈ ਵੀਡੀਓ ਬਣਾਉਣਾ ਉਹ ਚੰਗੀ ਗੱਲ ਨਹੀਂ। ਵਾਕਈ ਬੜਾ ਵਧੀਆ ਸੁਨੇਹਾ ਹੈ ਉਹਨਾਂ ਦਾ ਜੀ ਵੀ ਕਿਤੇ ਵੀ ਬੰਦਾ, ਕਈ ਵੀਰ ਬਿਲਕੁਲ ਸਿਰੇ ਤੇ ਜਾ ਕੇ ਬਾਈ ਜੀ ਬਾਈਟ ਦਿੰਦੇ ਆ ਜਾਂ ਕੋਈ ਫੋਟੋ ਸਨੈਪ ਕਰਦੇ ਆ, ਖਾਸ ਕਰਕੇ ਉਹ ਇਸ ਗੱਲ ਦਾ ਧਿਆਨ ਰੱਖਣ, ਪਾਣੀ ਬਹੁਤ ਡੂੰਘਾ ਜੀ ਤੇ ਬਿਲਕੁਲ ਸਾਰਿਆਂ ਦੇ ਵੀ ਜਾਕਟਾਂ ਪਾ ਕੇ ਵੇਖੋ, ਜਿਵੇਂ ਬਾਬਾ ਜੀ ਸੰਪਰਦਾ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਸੰਤ ਬਾਬਾ ਤਾਰਾ ਸਿੰਘ ਜੀ, ਉਹਨਾਂ ਦੀ ਜਿਹੜੀ ਸੇਵਾ ਚੱਲ ਰਹੀ ਹੈ ਜੀ ਤੇ ਉਹਨਾਂ ਦੇ ਕੋਲ ਬਾਈ ਜੀ ਜਾਕਟਾਂ ਤੇ ਫਿਰ ਅੱਗੇ ਜਾ ਕੇ ਸੇਵਾ ਕਰਦੇ ਆ ਜੀ। ਬਹੁਤ ਸਹਿਯੋਗ ਆ ਇਹਨਾਂ ਵੀਰਾਂ ਦਾ ਤੇ ਬਾਕੀ ਟਰਾਲੀਆਂ ਭਰ ਭਰ ਕੇ ਆਉਣੀਆਂ ਸ਼ੁਰੂ ਹੋ ਗਈਆਂ ਤੇ ਇੱਧਰ ਵੀਰ ਸਾਡਾ ਬੀਕੇ ਕਾ ਪਰਿਵਾਰ ਚੋਂ ਉਦਣ ਦੇ ਹੀ ਇੱਥੇ ਬਾਈ ਜੀ ਲੱਗੇ ਹੋਏ ਆ ਸੇਵਾ ਦੇ ਵਿੱਚ, ਸਾਰੇ ਜਾਣੇ ਆਪੋ ਆਪਣਾ ਯੋਗਦਾਨ ਪਾ ਰਹੇ ਆ ਤੇ ਸਾਹਿਬ ਆਏ ਆ ਜੀ ਤੇ ਹਰ ਇੱਕ ਦੇ ਵੀਰ ਦੇ ਨਾਲ ਗੱਲਬਾਤ ਕਰ ਰਹੇ ਆ ਜੀ, ਦੱਸ ਰਹੇ ਆ ਵੀ ਕਿਤੇ ਵੀ ਅੱਗੇ ਜਾ ਕੇ ਕੋਈ ਕੰਮ ਕਾਰ ਕਰਦੇ ਤੇ ਬਿਨਾਂ ਜਾਕਟਾਂ ਤੋਂ ਤੁਸੀਂ ਬਾਈ ਜੀ ਅੱਗੇ ਨਾ ਜਾਓ, ਕਿਉਂਕਿ ਜਾਕਟ ਪਾ ਕੇ ਤੇ ਫਿਰ ਜਿਹੜਾ ਕੋਈ ਵੀ ਆਪਾਂ ਤੋੜਾ ਲਾ ਰਹੇ ਆ ਜਾਂ ਕੋਈ ਸੇਵਾ ਕਰ ਰਹੇ ਆ, ਬਿਲਕੁਲ ਕੰਢੇ ਤੇ ਜਾਕਟ ਪਾ ਕੇ ਕਰੋ। ਤੇ ਸਰਦਾਰ ਸਾਹਿਬ ਕੋ ਆਪਾਂ ਜਾਣਾਂਗੇ ਥੋੜੀ ਜਿਹੀ ਜਾਣਕਾਰੀ। ਲਓ ਕੇ ਸਰ ਮੌਕੇ ਤੇ ਬਾਈ ਜੀ ਮੌਜੂਦ ਨੇ, ਕਿਤੇ ਵੀ ਜ਼ਰੂਰਤ ਪੈ ਜਾਂਦੀ ਹੈ ਤੇ ਸਰ ਆਪਣਾ ਨੰਬਰ ਦੇ ਰਿਹਾ ਜੀ ਕਿਤੇ ਬਾਬਾ ਜੀ ਉਹਨਾਂ ਨੂੰ, ਤੇ ਤੁਰੰਤ ਬਾਈ ਜੀ ਗੱਲਬਾਤ ਕਰਕੇ ਜੋ ਵੀ ਬਾਈ ਜੀ ਸੇਵਾ ਬਾਈ ਜੀ ਚੱਲਦੀ ਰਹੂਗੀ। ਬਾਕੀ ਵੇਖੋ ਪ੍ਰਸ਼ਾਸਨ ਦੇ ਅਧਿਕਾਰੀ ਵੀ ਬਾਈ ਜੀ ਇੱਥੇ ਪਹੁੰਚੇ ਆ ਤੇ ਸੇਵਾਦਾਰ ਜਿਹੜੇ ਸੇਵਾ ਦੇ ਵਿੱਚ ਆ ਜਾ ਜੱਟਾ ਲੱਗੇ ਹੋਏ, ਤੇ ਸੰਗਤਾਂ ਨੂੰ ਬਹੁਤ ਬੇਨਤੀ ਕੀਤੀ ਜਾ ਰਹੀ ਹੈ ਵੀ ਸੰਗਤਾਂ ਇੱਥੇ ਸੇਵਾ ਦੇ ਵਿੱਚ ਪਹੁੰਚਣ। ਹਾਂ ਜਵਾਨੋ, ਇੱਧਰ ਵੇਖੋ ਕਰਾਂ ਯੋਧੇ ਵੀਰ ਸਾਰੇ ਆਪੋ ਆਪਣਾ ਯੋਗਦਾਨ ਸੇਵਾ ਦੇ ਵਿੱਚ ਪਾਉਂਦੇ ਹੋਏ ਜੀ। ਤੇ ਬਾਕੀ ਇਸ ਸਾਈਡ ਤੇ ਦੇਖ ਲਓ ਦਰਿਆ ਕਿਵੇਂ ਠਾਠਾ ਮਾਰਿਆ ਤੇ ਗੱਭਰੂ ਵੀ ਕਰਾਂ ਜਵਾਨੋ ਕਰਾਂ ਖਿੱਚੋ ਤੋੜਾ ਕਰਾਂ।
ਖੇਡਦੇ ਖੇਡਦੇ ਆਵੇਂ ਆਵੇਂ।
ਤੇ ਇਧਰ ਭਾ ਸਾਡੇ ਸੋਨੂ ਵੀਰ ਦਾ ਟਰੈਕਟਰ ਲੱਗਾ। ਸੋਨੂ ਭਾ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ ਬਾਬਾ ਜੀ।
ਬਾਬਾ ਜੀ, ਕੀ ਕਹਿਣਾ ਚਾਹੁੰਦੇ? ਵੇਖੋ, ਅੱਜ ਜਿੱਥੇ ਦੋ ਹਜ਼ਾਰ ਤੇਈ ਦੇ ਵਿੱਚ ਬੰਨ ਟੁੱਟਾ ਸੀ, ਜਿਹੜੀ ਸੇਵਾ ਚੱਲ ਰਹੀ ਹੈ, ਕੀ ਸੰਗਤਾਂ ਨੂੰ ਬੇਨਤੀ ਕਰਨ ਜਦੋਂ ਸੰਗਤ ਬਹੁਤ ਵੇਖੋ ਅੱਗੇ ਨੂੰ ਪਹਿਲਾਂ ਸਭਰਾਵਾਂ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਸੰਗਤਾਂ ਪਹੁੰਚ ਰਹੀਆਂ ਸੀ, ਤੇ ਸੰਗਤ ਨੂੰ ਵੀਰ ਬੇਨਤੀ ਕਰਦਾ ਵੀ ਸੰਗਤ ਦੀ ਜ਼ਰੂਰਤ ਆ, ਕੀ ਕਹਿਣਾ ਚਾਹੁੰਦੇ ਆ ਜੀ?
ਅਸੀਂ ਪਹਿਲਾਂ ਤੇ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਡੀ ਆਵਾਜ਼ ਪਹੁੰਚਾਉਂਦੇ ਆ। ਬਾਕੀ ਸੰਗਤ ਨੂੰ ਬੇਨਤੀ ਕਰਦੇ ਆ ਵੀ ਜਿੱਥੋਂ ਤੱਕ ਆਵਾਜ਼ ਪਹੁੰਚਦੀ ਇੱਥੇ ਪਹੁੰਚੋ। ਸੰਗਤ ਦੀ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਮਿੱਟੀ ਵੀ ਵਾਧੂ ਆ, ਤੋੜੇ ਵੀ ਹੈਗੇ ਆ। ਸੰਗਤ ਤੋੜੇ ਭਰਨ ਵਾਲੀ ਆਵੇ, ਤੋੜੇ ਭਰ ਕੇ ਦੇ ਕਰੇਟਾਂ 'ਚ ਪਾਏ ਜਾਣ। ਬਾਬਾ ਜੀ ਹੁਣਾਂ ਵੱਲੋਂ ਵੀ ਸੇਵਾ ਲੱਗੀ ਆ, ਬਸ ਸੰਗਤ ਦੀ ਲੋੜ ਆ। ਜਿੰਨੇ ਵੀ ਮੇਰੇ ਵੀਰ ਨੌਜਵਾਨ ਸੁਣਦੇ ਆ, ਇੱਥੇ ਪਹੁੰਚੋ ਤੇ ਆ ਕੇ ਮਦਦ ਕਰਾਈ ਜਾਵੇ।
ਬਿਲਕੁਲ ਜੀ, ਨੇੜੇ ਪਿੰਡਾਂ ਦੇ ਵੇਖੋ ਬਹੁਤ ਘੱਟ ਲੋਕ ਆਪਾਂ ਨੂੰ ਦਿਸ ਰਹੇ। ਵੇਖੋ ਬਿਲਕੁਲ ਕਿੰਨੇ ਪਿੰਡ ਲੱਗ ਗਿਆ ਤੇ ਬੰਦਾ ਤੁਹਾਨੂੰ ਆਪਾਂ ਨੂੰ ਸਿਰਫ ਸਭਰਾਵਾਂ ਵਾਲੇ ਜਾਂ ਬਾਬਾ ਸਰਹਾਲੀ ਸਾਹਿਬ ਵਾਲੇ ਉਹ ਵੀਰ ਸੇਵਾ ਦੇ ਵਿੱਚ ਨਜ਼ਰ ਆਉਣਗੇ। ਬਾਕੀ ਨੇੜੇ ਤੇੜੇ ਦੇ ਸਿਰਫ ਸਰਪੰਚ ਸਾਹਿਬ ਹੈ ਜਾਂ ਕਾਂਗਰਸ ਦੇ ਟਾਈਮ ਦੇ ਵਿੱਚ ਉਹ ਸਰਪੰਚ ਸਾਹਿਬ ਇੱਥੇ ਸਹਿਯੋਗ ਦੇ ਰਹੇ ਆ। ਤੇ ਸੰਗਤ ਬਾਈ ਜੀ ਜ਼ਰੂਰ ਹੋਣੀ ਚਾਹੀਦੀ ਏਰੀਏ ਦੀ ਜਿੱਥੇ ਕੰਮ ਚੱਲਦਾ,
ਕਿਉਂਕਿ ਸੰਗਤ ਦੀ ਲੋੜ ਆ। ਜਿਹੜਾ ਇਹ ਇਹੋ ਜਿਹੇ ਕਾਰਜ ਸੰਗਤਾਂ ਨਾਲ ਹੀ ਹੁੰਦੇ ਆ।
ਜੀ ਜੀ,
ਜਿੰਨੀ ਜ਼ਿਆਦਾ ਸੰਗਤ ਹੋਊਗੀ, ਨੌਜਵਾਨ ਆਉਣਗੇ, ਤੋੜੇ ਭਰੇ ਜਾਣਗੇ, ਮੂੰਹ ਬੱਧਣ ਵਾਲੇ ਹੋਣਗੇ, ਕੋਈ ਭਰਨ ਵਾਲੇ ਹੋ ਗਏ, ਕੋਈ ਚੁੱਕਣ ਵਾਲੇ ਹੋ ਗਏ, ਕੋਈ ਗਾੜੀ ਕਰੇਟਾਂ 'ਚ ਲਾਉਣ ਵਾਲੇ ਹੋ ਗਏ, ਰਲ ਮਿਲ ਕੇ ਜਿਹੜਾ ਇਹ ਹੱਲ ਹੋ ਜਾਊਗਾ।
ਜਿਵੇਂ ਸਭਰਾ ਦੇ ਵਿੱਚ ਸੰਗਤ
ਜਿਵੇਂ ਸਭਰਾ ਦੇ ਵਿੱਚ ਕੰਮ ਚੱਲਦਾ, ਕਿਉਂਕਿ ਬੰਨ ਬਹੁਤ ਜ਼ਿਆਦਾ ਇੱਥੇ ਸਿੰਮਣ ਆ ਤੇ ਆਪਾਂ ਕਹਿ ਸਕਦੇ ਹਾਂ ਖਤਰਾ ਵੀ ਕਹਿ ਸਕਦੇ, ਨਹੀਂ ਵੀ ਕਹਿ ਸਕਦੇ, ਪਰ ਸੰਗਤ ਦੀ ਲੋੜ ਆ ਕਿਉਂਕਿ ਹਾਲ ਹਾਲਤ ਮਾੜੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਹਾਲਤ ਮਾੜੀ ਹੈ ਜੀ।
ਹਾਂ, ਸੰਗਤ ਦੀ ਲੋੜ ਆ ਇੱਥੇ,
ਬਿਲਕੁਲ ਜੀ, ਬਿਲਕੁਲ, ਕਿਉਂਕਿ ਸੰਗਤ ਹੋਊ ਤੇ ਕੰਮਕਾਰ ਚੱਲਣਾ।
ਫੇਰ ਕੰਮ ਕਾਰ ਸਹੀ ਚੱਲਣਾ ਜੀ। ਹਾਂ,
ਬਿਲਕੁਲ ਜੀ, ਵੇਖੋ ਸੰਗਤ ਖੁਣ ਵੀਰ ਤੋੜੇ ਲਾਉਣ ਵਾਲੇ ਤਾਂ ਖੜੇ ਆ, ਤੇ ਪਰ ਤੋੜੇ ਹੋਣ ਤੇ ਅੱਗੇ ਸੇਵਾ ਚੱਲੇ।
ਆਹ ਲਾਉਣ ਵਾਲੇ ਖੜੇ, ਤੋੜੇ ਨਹੀਂ ਹੈਗੇ। ਹਾਂ।
ਤੇ ਉਹ ਵੀਰ ਬੇਨਤੀ ਕਰਦੇ ਆ ਵੀ ਇੱਥੇ ਸੰਗਤ ਪਹੁੰਚੇ ਵੱਧ ਤੋਂ ਵੱਧ। ਤੇ ਵੀਰ ਭਰਾ ਧੰਨਵਾਦ ਜੀ, ਸੋਨੇ ਪਰਿਵਾਰ, ਕਾਮਰੇਡ ਪਰਿਵਾਰ ਬਾਈ ਜੀ ਉਦੋਂ ਦਾ ਟਰੈਕਟਰ ਚੱਲ ਰਿਹਾ। ਅੱਜ ਤੇ ਸਾਡਾ ਬੀਕੇ ਕਿਆਂ ਦੇ ਪਰਿਵਾਰ ਦੇ ਵਿੱਚੋਂ ਨਾ ਬਾਜ ਸਿੰਘ, ਬਾਜ ਸਿੰਘ ਵੀਰ ਸਾਡਾ ਭਰਾ ਅੱਜ ਵੀ ਇੱਥੇ ਪਹੁੰਚਿਆ ਤੇ ਉਦੋਂ ਦੇ ਸੇਵਾ ਦੇ ਵਿੱਚ ਲੱਗੇ। ਬਾਜ ਸਿੰਘ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਫਤਿਹ ਜੀ ਫਤਿਹ।
ਬਾਜ ਸਿੰਘ ਜੀ, ਸੰਗਤਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ? ਵੇਖੋ ਸਥਿਤੀ ਜੇ ਗੱਲ ਕਰੀਏ ਥੋੜੀ ਜੀ ਨਾਜ਼ੁਕ ਬਣੀ ਹੋਈ ਆ। ਵੇਖੋ ਜਿੱਥੇ ਘੜੋਮ ਏਰੀਆ ਉੱਥੋਂ ਵੀਰ ਪਾਣੀ ਸਿਮਰਿਆ ਦੱਸਦੇ, ਤੇ ਮਜ਼ਬੂਤੀ ਕਰਨ ਲਈ ਸੰਗਤਾਂ ਵੇਖੋ ਜੇ ਗੱਲ ਕਰੀਏ ਤਾਂ ਸੰਗਤਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਕੀ ਕਹਿਣਾ ਚਾਹੁੰਦੇ ਜੀ?
ਕਹਿਣਾ ਇਹ ਆ ਵੀ ਲਗਭਗ ਸੋਲਾਂ ਸਤਾਰਾਂ ਤਰੀਕ ਤੋਂ ਇਹ ਕੰਮ ਚੱਲੀ ਆਉਣ ਡਿਆ। ਪਿੱਛੋਂ ਸਭਰਾਵਾਂ ਤੋਂ ਲੱਗੇ ਆਪਾਂ, ਜਿੱਥੇ ਵੀ ਕਮਜ਼ੋਰ ਹੁੰਦਾ ਉੱਥੋਂ ਆਪਣਾ ਇਹਨੂੰ ਮਜ਼ਬੂਤ ਕਰਨ ਤੇ। ਪਰਸੋਂ ਦਾ ਇੱਥੇ ਜਿਹੜੀ ਉਹ ਪਹਿਲਾਂ ਵੱਡੀ ਨੋਚ ਸੀ, ਉਹਨੂੰ ਢਾਹ ਲੱਗੀ, ਫਿਰ ਕੱਲ੍ਹ ਦਾ ਇੱਥੋਂ ਸਿੰਮਣ ਲੱਗ ਪਿਆ ਜਿੱਥੋਂ ਤੇਈ ਦੇ ਵਿੱਚ ਟੁੱਟਾ ਸੀ। ਅੱਜ ਸਵੇਰ ਦੀਆਂ ਸੰਗਤਾਂ ਇੱਥੇ ਵੀ ਲੱਗੀਆਂ ਤੇ ਦੋ ਦਿਨ ਤੋਂ ਪਿਛਲੀ ਨੋਚ ਤੇ ਵੀ ਲੱਗੀਆਂ। ਮਤਲਬ ਕਿ ਬਾਬਾ ਜੀ ਹੁਣਾਂ ਦੀ ਸੰਗਤ ਬਹੁਤ ਜ਼ਿਆਦਾ ਆ ਜਾਂਦੀ ਆ। ਜਿਹੜੇ ਲਾਗੇ ਬੰਨੇ ਦੇ ਪਿੰਡ ਆ, ਘੜੁੰਮ ਹੋਇਆ, ਕੁੱਤੀ ਵਾਲਾ, ਗੱਟੀ, ਇਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਦੋਂ ਕੋਈ ਕੰਮ ਵਿਗੜ ਜਾਂਦਾ ਨਾ, ਉਹ ਤੋਂ ਬਾਅਦ ਜਿਹੜਾ ਮਤਲਬ ਆਪਾਂ ਭੱਜੇ ਫਿਰਨਾ, ਉਹਦੇ ਨਾਲੋਂ ਹੁਣ ਆਪਾਂ ਸੰਗਤ ਵੱਧ ਕੇ ਇੱਥੇ ਥੋੜ੍ਹੀ ਜਿਹੀ ਆਵੇ।
ਬਿਲਕੁਲ ਜੀ।
ਸਾਥ ਆਪਾਂ ਨੂੰ ਪ੍ਰਸ਼ਾਸਨ ਦਾ ਵੀ ਮਿਲ ਰਿਹਾ ਜਿੰਨੇ ਜੋਗੇ ਉਹ ਹੁੰਦੇ ਆ, ਸੰਗਤ ਦਾ, ਬਾਬਾ ਜੀ ਹੁਣਾਂ, ਬਾਬਾ ਸੁੱਖਾ ਸਿੰਘ ਜੀ ਹੁਣਾਂ ਦਾ, ਬਾਬੇ ਜਗਤਾਰ ਸਿੰਘ ਹੁਣਾਂ ਦਾ, ਬਾਬੇ ਵਿਧੀ ਚੰਦੀਆਂ ਦਾ, ਇਹਨਾਂ ਦਾ ਪੂਰਾ ਮਿਲ ਰਿਹਾ।
ਤੇ ਸਰਕਾਰ ਵੀ ਡੀਜ਼ਲ ਪਾਣੀ ਦੇ ਰਹੀ ਹੈ।
ਸਰਕਾਰ ਵੀ ਜਿੰਨਾ ਉਹ ਤੇਲ ਕਰੇਟ ਜੋ ਉਹਨਾਂ ਦਾ ਉਹਨਾਂ ਦੇ ਵਾਸਾ ਮੌਕੇ ਤੇ ਜਿੰਨੀ ਕੁ ਜੋਗੀ ਲੇਬਰ ਆ ਉਹ ਵੀ ਆ ਰਹੀ ਆ।
ਬਿਲਕੁਲ ਜੀ, ਹਾਜ਼ਰ ਕਰ ਰਹੀ ਹੈ।
ਜਿੰਨਾ ਆਪਣੇ ਇੱਥੇ ਕੋਈ ਰਾਸ਼ਨ ਪਾਣੀ ਮੰਤਰੀ ਸਾਹਿਬ ਉਹ ਵੀ ਵੰਡ ਰਹੇ ਆ, ਜੋ ਆ ਰਿਹਾ ਉਹ ਆਪਾਂ ਨੂੰ ਕਿਉਂ ਕਹੀਏ ਆ ਰਿਹਾ।
ਬਿਲਕੁਲ ਜੀ, ਆ ਰਿਹਾ ਜਿਹੜੀ ਚੀਜ਼ ਹੈ ਤੇ ਉਦੋਂ ਬੋਲਾਂਗੇ ਸਹੀ ਹੈ।
ਤੇ ਸੰਗਤਾਂ ਨੂੰ ਬੇਨਤੀ ਆ ਵੀ ਆਪਣੇ ਆਪਣਾ ਦਰਦ ਜਾਣ ਕੇ, ਆਪਾਂ ਕਿਸੇ ਲਈ ਤਾਂ ਕੋਈ ਨਹੀਂ ਕਰ ਰਿਹਾ ਜੀ, ਆਪਣਾ ਦਰਦ ਜਾਣ ਕੇ ਇਹਨੂੰ ਆਪਾਂ ਜਿਹੜਾ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਇਹ ਥਾਂ ਥਾਂ ਤੋਂ ਸਿੰਮੀ ਜਾਂਦਾ ਬੰਨ ਤੇਈ ਦੇ ਵਿੱਚ ਹੀ ਇਹ ਕਮਜ਼ੋਰ ਹੋਇਆ ਸੀ।
ਜੀ ਜੀ।
ਜੇ ਆ ਕੰਧ ਉਦੋਂ ਨਾ ਲੱਗਦੀ ਤੇ ਹੋ ਸਕਦਾ ਉਹਨੂੰ ਆਪਾਂ ਨੂੰ ਕੋਈ ਨਾ ਕੋਈ ਖਤਰੇ ਵਾਲੀ ਗੱਲ ਬਣ ਜਾਂਦੀ, ਤੇ ਪਰ ਇਹ ਆ ਵੀ ਕਈ ਵਾਰੀ ਹੁੰਦਾ ਕਿ ਪੱਥਰ ਲੱਗਾ, ਚਲੋ ਸਿਮਦੇ ਸੁਮਦੇ ਨੂੰ ਆਪਾਂ ਮਾੜਾ ਮੋਟ ਜਿਹੜਾ ਉਹ ਢਾਹ ਢੂ ਸਕਦੇ ਹਾਂ ਵੀ ਉਹ ਰੋਕ ਸਕਦੇ ਹਾਂ ਉਹਨੂੰ।
ਬਣ ਜਾਂਦੀ। ਬਿਲਕੁਲ ਜੀ ਬਿਲਕੁਲ।
ਆ ਬਾਬਾ ਜੀ ਹੁਣੀ ਲੱਗੇ ਆ, ਲਾਈਟਾਂ ਲੱਗ ਗਈਆਂ ਵਾ, ਰਾਤ ਦੀ ਸੇਵਾ ਵੀ ਚੱਲਣੀ, ਪਰ ਸੇਵਾਦਾਰਾਂ ਦੀ ਜ਼ਰੂਰਤ ਆ। ਬਾਬਾ ਜੀ ਹੁਣਾਂ ਦੇ ਮਾਹਰ ਬੰਦੇ ਜਿਹੜੇ ਉਹ ਤੋੜੇ ਲਾ ਸਕਦੇ, ਪਰ ਸੰਗਤ ਸੇਵਾ ਤੋੜੇ ਭਰ ਕੇ ਦਊ ਤੇ ਲਾਉਣਗੇ ਨਾ।
ਹਾਂ, ਮਿਹਨਤ ਲਾਉਣਗੇ। ਬਿਲਕੁਲ ਜੀ ਬਿਲਕੁਲ।
ਤੇ ਇਹਦੇ ਵਿੱਚ ਕੋਈ ਤੋੜੇ ਬੰਨੀ ਜਾਵੇ, ਕੋਈ ਬਜ਼ੁਰਗ ਪੁਰਾਣੇ ਜਿੰਨੇ ਵੀ ਆ ਉਹ ਤੋੜੇ ਬੰਨਣ ਦੀ ਸੇਵਾ ਕਰੀ ਜਾਣ, ਕੋਈ ਭਰੀ ਜਾਵੇ, ਕੋਈ ਕੁਛ ਕਰੀ ਜਾਵੇ। ਉਹਦੇ ਵਿੱਚ ਇਹ ਆ ਕਿ ਜਿਹੜਾ ਆਪਾਂ ਰਾਤ ਰਾਤ ਜਿੰਨਾ ਵੀ ਦਸ ਗਿਆਰਾਂ ਵਜੇ ਤਾਈਂ ਲਾ ਕੇ ਪਾਣੀ ਜਿਹੜਾ ਉਹ ਹੁਣ ਘੰਟੇ ਕੁ ਪਹਿਲਾਂ ਦਾ ਮਹਿਕਮੇ ਦਾ ਮੈਸੇਜ ਇਹ ਆ ਕਿ ਪਾਣੀ ਪਰਸੋਂ ਜਿੰਨਾ ਹੋ ਗਿਆ, ਫਿਰ ਦੋ ਲੱਖ ਤਰੇਹਠ ਹਜ਼ਾਰ ਜਿਹੜਾ ਉਹ ਪਹੁੰਚ ਗਿਆ ਵਾ ਹੁਣ ਇਸ ਟਾਈਮ।
ਪਾਣੀ ਵਧਣ ਲੱਗ ਪਿਆ ਹੋਰ।
ਕੱਲ੍ਹ ਦਾ ਵਾਧਾ ਵਾਧਾ ਫੇਰ ਕੱਲ੍ਹ ਇੱਕ ਵਾਰ ਪਾਣੀ ਡੇਢ ਫੁੱਟ ਘਟਿਆ ਸੀ, ਅੱਜ ਜਿਹੜਾ ਪਾਣੀ ਦੀ ਮਾਤਰਾ ਹੁਣ ਦੋ ਲੱਖ ਤਰੇਹਠ ਹਜ਼ਾਰ ਹੁਣ ਇਸ ਟਾਈਮ ਘੰਟਾ ਪਹਿਲਾਂ ਪੰਜ ਵਜੇ ਦਾ ਮੈਸੇਜ ਆ ਕਿ ਹੋ ਗਿਆ। ਇਹਨੂੰ ਆਪਾਂ ਜਿੰਨਾ ਵੀ ਵੱਧ ਤੋਂ ਵੱਧ ਧਿਆਨ ਰੱਖਿਆ ਜਾਊਗਾ ਉਹਨਾਂ ਆਪਣਾ ਹੀ ਫਾਇਦਾ, ਹੋਰ ਤੇ ਕਿਸੇ ਨੂੰ ਇਹਦਾ ਕੋਈ ਫਾਇਦਾ ਨਹੀਂ ਜੀ।
ਬਿਲਕੁਲ ਜੀ।
ਬਾਕੀ ਤੁਹਾਨੂੰ ਪਤਾ ਹੀ ਆ ਸਾਰੇ ਪੰਜਾਬ 'ਚ ਕਿੰਨਾ ਨੁਕਸਾਨ ਹੋਇਆ, ਪਰ ਇੱਧਰ ਜੇ ਆਪਣਾ ਜਿਹੜਾ ਬਚਿਆ ਏਰੀਆ ਜੇ ਆਪਾਂ ਇਹਨੂੰ ਬਚਾ ਲਾਂਗੇ ਤੇ ਆਪਣੇ ਵਾਸਤੇ ਉਹ ਫਾਇਦੇ ਵਾਲੀ ਗੱਲ ਹੋਊਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ ਜੀ, ਬਹੁਤ ਵਧੀਆ ਬਾਜ ਸਿੰਘ ਨੇ ਜਾਣਕਾਰੀ ਦਿੱਤੀ ਵੀ ਵਾਕਿਆ ਹੀ ਬਾਅਦ ਵਿੱਚ ਪਛਤਾਉਣ ਦਾ, ਕਿਉਂਕਿ ਜਦੋਂ ਚਿੜੀਆ ਚੁੱਗ ਗਈ ਖੈਦ, ਫਿਰ ਬਾਊ ਜੀ ਰੋਣ ਦਾ ਕੋਈ ਫਾਇਦਾ ਨਹੀਂ। ਜੇ ਅੱਜ ਆਪਾਂ ਇੱਥੇ ਸੇਵਾ ਦੇ ਵਿੱਚ ਕੋਈ ਵੇਖੋ ਨੇੜੇ ਤੇੜੇ ਕਿੰਨੇ ਲੋਕ ਜਿਹੜਾ ਸਾਥ ਦੇ ਰਿਹਾ, ਜਿਵੇਂ ਸਭਰਾ ਪਿੰਡ ਹੋ ਗਿਆ, ਹੋਰ ਵੀ ਬੜੇ ਲੋਕ ਇੱਥੇ ਪਹੁੰਚ ਰਹੇ ਆ। ਤੇ ਬਾਬਾ ਜੀ ਸਰਹਾਲੀ ਸਾਹਿਬ ਵਾਲੇ, ਬਾਬਾ ਸੁੱਖਾ ਸਿੰਘ ਜੀ, ਬਾਬਾ ਤਾਰਾ ਸਿੰਘ ਜੀ, ਉਹਨਾਂ ਦੀ ਸੇਵਾ ਵੀ ਚੱਲਦੀ ਆ ਜੀ। ਤੇ ਬਾਬਾ ਜਗਤਾਰ ਸਿੰਘ ਉਹਨਾਂ ਦਾ ਵੀ ਚਾਹ ਪਾਣੀ ਦੇ ਕਰ ਸੇਵਾ ਵਾਲੇ ਉਹਨਾਂ ਦੇ ਵੀ ਲੰਗਰ ਚੱਲ ਰਿਹਾ। ਤੇ ਸਿਰਫ ਇੱਥੇ ਸੰਗਤ ਦੀ ਲੋੜ ਆ। ਵੇਖੋ ਜਿਹੜੇ ਤੋੜੇ ਲਾਉਣ ਵਾਲੇ ਆ ਵੀਰ ਜੀ, ਉਹ ਤਾਂ ਬਿਲਕੁਲ ਖੜੇ ਹੋਏ ਆ, ਕਿਉਂਕਿ ਉਹ ਸੰਗਤ ਦੀ ਉਡੀਕ ਕਰਦੇ ਆ ਵੀ ਸੰਗਤ ਤੋੜੇ ਲੈ ਕੇ ਆਵੇ ਤੇ ਅਸੀਂ ਜਿਹੜੇ ਇਹ ਲਾਏ ਜਾਣ। ਤੇ ਜਿਹੜਾ ਬੰਨ ਜਿੱਥੋਂ ਸਿਮ ਰਿਹਾ ਜੀ, ਸਥਿਤੀ ਗੰਭੀਰ ਆ ਤੇ ਸੰਗਤ ਨੂੰ ਅਪੀਲ ਆ, ਸਮਝ ਲਓ ਬੇਨਤੀ ਸਮਝ ਲਓ। ਬਾਕੀ ਪਾਣੀ ਬਾਈ ਜੀ ਹੋਰ ਜ਼ਿਆਦਾ ਵਧਣਾ ਸ਼ੁਰੂ ਹੋ ਚੁੱਕਾ ਹੈ ਜੀ। ਗਲਾਲੀ ਤੋਂ ਹਿਸਾਬ ਲਾ ਲਓ ਤੁਸੀਂ ਵੀ ਕਿੰਨੀ ਜਿਹੜੀ ਬੂਟੀ ਆਉਣੀ ਸ਼ੁਰੂ ਹੋ ਗਈ ਹੈ ਜੀ। ਤੇ ਪਾਣੀ ਜਿਹੜਾ ਵੱਧਦਾ ਜਾ ਰਿਹਾ ਬਾਈ ਜੀ, ਵੇਖੋ ਬਹੁਤ ਬੁਰੇ ਹਾਲ ਹੋਏ ਪਏ ਆ। ਪਾਣੀ ਤੇਜ਼ ਹੋ ਗਿਆ ਵੀ ਬੂਟੀ ਉਹਨਾਂ ਦਰ ਚੁੱਕਦੇ ਆਵੇ ਲੱਗਦਾ ਫੇਰ। ਹਾਂ, ਇਹ ਜਦੋਂ ਬੂਟੀ ਆਉਣ ਲੱਗ ਪਈ ਹੈ ਨਾ ਉਦੋਂ ਦਰ ਚੁੱਕੇ ਆ। ਹਾਂ, ਇਹ ਆਉਂਦੀ ਬੂਟੀ ਉਦੋਂ ਜਦੋਂ ਦਰ ਚੁੱਕਦੇ ਆ।
ਹਾਂ, ਵੇਖ ਕਿੰਨੀ ਬੂਟੀ ਜਾਂਦੀ ਜੀ ਤੇ ਕਿੰਨੇ ਡੰਗਰ ਆਪਣੇ ਪਾਕਿਸਤਾਨ ਚ ਬਾਈ ਜੀ ਰੁੜ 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 ਕੇ ਗਏ ਆ ਜੀ। ਵੇਖੋ ਕਿਵੇਂ ਰੁੜ ਰੁੜ ਜਾ ਰਹੀ ਹੈ ਜੀ ਰੁੜ ਕੇ ਬੂਟੀ।
ਹਾਂ, ਬੇੜੀ ਵਾਲੇ ਵਿਚਾਰੇ ਆਉਂਦੇ।
ਕਿੱਥੇ ਬੇੜੀ ਵਾਲੇ?
ਹਾਂ, ਗਾੜੀਆਂ ਕੁੱਲੀਆਂ ਲਿਓ ਸਾਹਮਣੇ।
ਉਹ ਦੇਖੋ ਬਾਈ ਜੀ, ਕੋਈ ਵੀਰ ਬੇੜੇ ਤੇ ਆ ਰਿਹਾ ਹੈ ਜੀ ਤੇ ਕਿਹੜੀ ਵੇਖੋ ਪਾਣੀ ਵੀ ਕਿੰਨਾ ਜ਼ਬਰ ਆ ਤੇ ਵੀਰ ਦਾ ਹੌਸਲਾ ਵੇਖੋ ਬਾਈ ਜੀ ਕਰਨ ਜਿਹੜਾ ਵੀਰ ਲੈ ਕੇ ਆ ਰਿਹਾ ਜੀ। ਵੇਖੋ ਪਾਣੀ ਦਾ ਵਹਾਅ ਕਿੰਨਾ ਤੇਜ਼ ਆ ਤੇ ਵੀਰ ਵੇਖੋ ਬੇੜੀ ਪਾਣੀ ਦੇ ਪੂਰਾ ਜ਼ੋਰ ਆ ਤੇ ਫਿਰ ਵੀ ਵੇਖੋ ਕਿਵੇਂ ਜਿਹੜੀ ਵੀਰ ਬੇੜੀ ਲੈ ਕੇ ਆ ਰਿਹਾ ਤੇ ਕਿਸੇ ਵੀਰ ਨੂੰ ਕੱਢ ਕੇ ਲੈ ਕੇ ਆ ਰਿਹਾ ਜੀ, ਜਿਹੜਾ ਲੋਕ ਘਰਾਂ ਦੇ ਵਿੱਚ ਬੈਠੇ ਹੋਏ ਆ ਜੀ। ਤੇ ਦੇਖ ਲਓ ਮੋਟਰ ਮੰਮੀਆਂ ਜਿਹੜੀਆਂ ਬਿਲਕੁਲ ਡੁੱਬ ਗਈਆਂ ਤੇ ਦੋ ਲੱਖ ਤਰੇਹਠ ਹਜ਼ਾਰ ਕਿਊਸਕ ਜਿਹੜਾ ਪਾਣੀ ਛੱਡ ਦਿੱਤਾ ਗਿਆ ਹੈ ਜੀ। ਸ਼ੇਅਰ ਕਰੋ ਵੀਡੀਓ ਬਾਈ ਜੀ, ਧੰਨਵਾਦ।